ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਦੋਸਤੋ, ਜੇ ਤੁਸੀਂ ਹੋ ਬੇਰੁਜ਼ਗਾਰ ਤੇ ਚਾਹੁੰਦੇ ਹੋ ਸਰਕਾਰੀ ਨੌਕਰੀ, ਤਾਂ ਇਹ ਖਬਰ ਤੁਹਾਡੇ ਵਾਸਤੇ ਵੀ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਹਾਂਜੀ, ਹੁਣ ਬੇਰੁਜ਼ਗਾਰਾਂ ਲਈ ਇੱਕ ਖੁਸ਼ਖਬਰੀ, ਐਫ ਸੀ ਆਈ ਵਿੱਚ ਇਕਤਾਲੀ ਸੌ ਤਿੰਨ ਅਸਾਮੀਆਂ ਦੀ ਭਰਤੀ ਜਿਹੜੀ ਹੈ ਜਲਦੀ ਕੀਤੀ ਜਾ ਰਹੀ ਹੈ। ਫੂਡ ਕਾਰਪੋਰੇਸ਼ਨ ਆਫ ਇੰਡੀਆ ਨੇ ਇਕਤਾਲੀ ਸੌ ਤਿੰਨ ਅਸਾਮੀਆਂ ਲਈ ਅਰਜ਼ੀਆਂ ਦੀ ਮੰਗ ਕੀਤੀ ਹੈ ਤੇ ਇਸ ਵਾਸਤੇ ਤੇਈ ਫਰਵਰੀ ਤੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਅਰਜ਼ੀਆਂ ਅਠਾਈ ਫਰਵਰੀ ਦੋ ਹਜ਼ਾਰ ਉੱਨੀ ਤੋਂ ਸ਼ੁਰੂ ਹੋਣਗੀਆਂ। ਇਹਨਾਂ ਅਸਾਮੀਆਂ ਵਿੱਚ ਜੇਈ, ਸਟੈਨੋ, ਟਾਈਪਿਸਟ ਤੇ ਅਸਿਸਟੈਂਟ ਅਹੁਦਿਆਂ ਲਈ ਅਰਜ਼ੀਆਂ ਦਿੱਤੀਆਂ ਜਾ ਸਕਦੀਆਂ ਨੇ ਤੇ ਅਰਜ਼ੀਆਂ ਭੇਜਣ ਦੀ ਆਖਰੀ ਤਰੀਕ ਨੋਟ ਕਰ ਲਵੋ, ਪੱਚੀ ਮਾਰਚ ਦੋ ਹਜ਼ਾਰ ਉੱਨੀ। ਅਸਾਮੀਆਂ ਨਾਲ ਸੰਬੰਧਿਤ ਸਾਰੀ ਜਾਣਕਾਰੀ F C I dot G O V dot in website ਤੇ ਉਪਲਬਧ ਹੈ। ਇਕਤਾਲੀ ਸੌ ਤਿੰਨ ਅਸਾਮੀਆਂ ਵਿੱਚੋਂ ਦਸ ਫੀਸਦੀ ਤਿੰਨ ਸੌ ਅਠਾਸੀ ਅਸਾਮੀਆਂ ਆਮ ਪਛੜੇ ਵਰਗ ਲਈ ਰਾਖਵੀਆਂ ਰੱਖੀਆਂ ਗਈਆਂ ਹਨ ਤੇ ਵੱਖ-ਵੱਖ ਅਹੁਦਿਆਂ ਲਈ ਵੱਖ-ਵੱਖ ਯੋਗਤਾ ਰੱਖੀ ਗਈ ਹੈ। ਹਰ ਅਹੁਦੇ ਲਈ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਜ਼ਰੂਰੀ ਹੈ। ਇਸ ਤੋਂ ਇਲਾਵਾ ਵੈਬਸਾਈਟ ਤੋਂ ਜ਼ਿਆਦਾ ਜਾਣਕਾਰੀ ਲਈ ਜਾ ਸਕਦੀ ਹੈ। ਉਮੀਦਵਾਰਾਂ ਦੀ ਚੋਣ ਆਨਲਾਈਨ ਇਮਤਿਹਾਨ ਦੇ ਆਧਾਰ ਤੇ ਕੀਤੀ ਜਾਵੇਗੀ ਤੇ ਪ੍ਰੀਖਿਆ ਤੋਂ ਪੰਦਰਾਂ ਦਿਨ ਪਹਿਲਾਂ ਐਡਮਿਟ ਕਾਰਡ ਦੇ ਦਿੱਤੇ ਜਾਣਗੇ ਤੇ ਅਠਾਈ ਫਰਵਰੀ ਸਵੇਰੇ ਦਸ ਵਜੇ ਤੋਂ ਤੀਹ ਮਾਰਚ ਰਾਤ ਬਾਰਾਂ ਵਜੇ ਤੱਕ ਇਸ ਸੰਬੰਧੀ ਅਰਜ਼ੀ ਭੇਜੀ ਜਾ ਸਕਦੀ ਹੈ। ਅਰਜ਼ੀ ਭੇਜਣ ਲਈ ਸਭ ਤੋਂ ਪਹਿਲਾਂ ਤੁਸੀਂ ਐਫ ਸੀ ਆਈ ਦੀ ਵੈਬਸਾਈਟ ਤੇ ਜਾ ਕੇ ਵੇਖ ਸਕਦੇ ਹੋ। ਵੈਬਸਾਈਟ ਤੇ ਕਰੰਟ ਰਿਕੁਆਇਰਮੈਂਟ ਦਾ ਲਿੰਕ ਹੋਵੇਗਾ, ਇਸ ਨੂੰ ਖੋਲ੍ਹ ਕੇ ਤੁਸੀਂ ਜ਼ੋਨ ਜਿਹੜੇ ਨੇ ਉਹ ਸਿਲੈਕਟ ਕਰ ਸਕਦੇ ਹੋ, ਜਿਵੇਂ ਨਾਰਥ ਈਸਟ, ਵੈਸਟ ਵਗੈਰਾ, ਤੇ ਫਿਰ ਸਾਰੇ ਵੇਰਵੇ ਭਰ ਕੇ ਤੁਸੀਂ ਫਾਰਮ ਸਬਮਿਟ ਕਰ ਦਿਓ। ਤਾਂ ਫਿਰ ਦੇਰ ਕਾਸ ਦੀ, ਵੇਖੋ ਜੀ, ਚੈੱਕ ਕਰੋ ਵੈਬਸਾਈਟ ਤੇ ਕਰੋ ਅਪਲਾਈ ਆਪਣੀ ਸਰਕਾਰੀ ਨੌਕਰੀ ਵਾਸਤੇ। ਬਹੁਤ ਬਹੁਤ ਧੰਨਵਾਦ।